ਯਾਰਾ, ਤੁਹਾਨੂੰ ਤੁਹਾਡੀ ਜੰਮਣ ਵਾਲੀ ਮਾਂ ਦਾ ਵਾਸਤਾ, ਸਾਡੀ ਵੀਡੀਓ ਸ਼ੇਅਰ ਕਰ ਛੱਡੋ, ਤੁਹਾਡੀ ਬੜੀ ਮਿਹਰਬਾਨੀ। ਯਾਰਾ, ਫਸ ਗਏ ਆਂ ਤੇ ਮਜਬੂਰੀ ਆ, ਸਾਡੀ ਵੀਡੀਓ ਸ਼ੇਅਰ ਕਰ ਛੱਡੋ ਤਾਂ ਕਿ ਸਾਡੇ ਮਾਂ ਪਿਓ ਤੱਕ ਜਾਏ ਸਾਡੀ ਵੀਡੀਓ, ਸਾਨੂੰ ਵਾਪਸ ਬੁਲਾ ਲੈਣ, ਤੱਕਣ ਸਾਡੇ ਤੇ ਕਿਹੜਾ ਜ਼ੁਲਮ ਹੋ ਰਿਹਾ। ਤੁਹਾਡੀ ਬੜੀ ਬੜੀ ਮਿਹਰਬਾਨੀ ਹੋਵੇਗੀ, ਤੁਹਾਨੂੰ ਵਾਸਤਾ ਏ ਰੱਬ ਦਾ। ਫਸ ਗਏ ਆਂ ਅਸੀਂ ਇੱਥੇ, ਮਜਬੂਰ ਹੋ ਗਏ ਆਂ।
ਆਊਟ ਪਾਸ ਬਣਨ, ਹੁਣ ਇਹਨੇ ਜਾਣਾ ਵਾਪਸ। ਪਾਸਪੋਰਟ ਝੰਡਾ ਫਾੜ ਦਿੱਤੇ।
ਯਾਰਾ, ਗੱਲ ਗੱਲ ਤੇ ਮਾਰਦੇ, ਸਾਡੇ ਪਾਸਪੋਰਟ ਵੀ ਸਾਰੇ ਫਾੜ ਗਏ ਨੇ।
ਆਊਟ ਪਾਸ ਬਣਨਗੇ ਤੇ ਫੇਰ ਹੀ ਕਿਤੇ ਵਾਪਸ ਜਾਣਾ ਨਾ ਬਾਬਾ। ਘਰੇ ਆਲੇ ਵੀ ਆਹਦੇ ਨੇ ਬਾਬਾ ਸ਼ੌਕ ਨਾਲ ਗਏ ਹੋਸ।
ਯਾਰਾ, ਕੱਖ ਵੀ ਨਹੀਂ ਹੋਣ ਲੱਗਾ ਤੁਹਾਡੇ ਇੱਕ ਸ਼ੇਅਰ ਕਰਨੇ ਨਾਲ, ਮਿਹਰਬਾਨੀ ਹੋਵੇਗੀ ਤੁਹਾਡੀ। ਮਜਬੂਰ ਹਾਂ, ਸਾਡੀ ਮਜਬੂਰੀ ਸਮਝੋ। ਤੁਸੀਂ ਲੋਕ ਸਾਡੇ ਤੇ ਹੱਸਦੇ ਹੋ। ਸਹੀ ਗੱਲ ਹੈ, ਮਾਂ ਦੀ ਬਹੁਤ ਯਾਦ ਆ ਰਹੀ ਹੈ ਮੈਨੂੰ। ਸਹੀ ਗੱਲ ਹੈ, ਮਾਂ ਆਖਦੀ ਹੁੰਦੀ, "ਪੁੱਤਰ ਨਾ ਜਾ।" ਮਾਂ ਨੂੰ ਕੀ ਪਤਾ, ਉਹਨਾਂ ਦੇ ਕਰਕੇ ਆਏ ਆ ਇੱਥੇ ਕਿ ਚਲੋ ਉਹਨਾਂ ਦੇ ਹਾਲਾਤ ਸੈੱਟ ਹੋ ਜਾਣਗੇ।